ਸ਼੍ਰੀ ਸ਼ਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੱਸਦੇ ਹੋਏ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੀ ਸ਼ਾਮ ਸੇਵਾ ਸਮਿਤੀ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਖਾਟੂ ਸ਼ਾਮ ਜੀ ਦਾ ਜਿਹੜਾ ਜਾਗਰਣ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਕਰਾਇਆ ਜਾਂਦਾ, ਜਿਹਦੇ ਵਿੱਚ 7 ਤਰੀਕ ਨੂੰ 3 ਵਜੇ ਦੁਰਗਾ ਮਾਤਾ ਮੰਦਿਰ ਤੋਂ ਨਿਸ਼ਾਨ ਯਾਤਰਾ ਬੜੇ ਹੀ ਜਾਹੋ ਜਲਾਲ ਨਾਲ ਜਿਹੜੀ ਹੈ ਉਹ ਹੋਣੀ ਹੈ। ਉਹਦੇ ਵਾਸਤੇ ਮੈਂ ਸ਼ਹਿਰੀਆਂ ਨੂੰ ਸੱਦਾ ਦਿੰਦਾ, ਤੁਸੀਂ ਵੱਡੀ ਗਿਣਤੀ ਵਿੱਚ ਆ ਕੇ ਇਸ ਜਿਹੜੀ ਸ਼ੋਭਾ ਯਾਤਰਾ ਹੈ ਇਹਦੀ ਰੌਣਕ ਵਧਾਈਏ, ਸ਼੍ਰੀ ਸ਼ਾਮ ਸ਼੍ਰੀ ਖਾਟੂ ਸ਼ਾਮ ਦੀਆਂ ਜਿਹੜੀਆਂ ਅਸੀਸਾਂ ਤੇ ਆਸ਼ੀਰਵਾਦ ਪ੍ਰਾਪਤ ਕਰੀਏ। ਉਸ ਤੋਂ ਉਪਰੰਤ ਇਸੇ ਜਾਗਰਣ ਵਾਲੀ ਜਗ੍ਹਾ ਤੇ ਹੀ ਜਿਹੜਾ ਗੁਰੂ ਕਾ ਲੰਗਰ ਜਿਹੜਾ ਅਤੁੱਟ ਵਰਤੇਗਾ। 8 ਤਰੀਕ ਨੂੰ ਸ਼ਾਮ ਨੂੰ 6 ਵਜੇ ਜੋਤੀ ਪ੍ਰਚੰਡ ਹੋਊਗਾ। ਜੋਤੀ ਪ੍ਰਚੰਡ ਤੋਂ ਉਪਰੰਤ ਜਿਹੜਾ ਮਨੀ ਲਾਲੜਾ ਜੀ ਤੇ ਸ਼ਿਵਾਨੀ ਸ਼ਰਮਾ ਜੀ ਆਪਣੇ ਕੀਰਤਨ ਰਾਹੀਂ ਸੰਗਤਾਂ ਨੂੰ ਜਿੱਥੇ ਨਿਹਾਲ ਕਰਨਗੇ, ਪੂਰੀ ਰਾਤ ਕੀਰਤਨ ਚੱਲੇਗਾ ਤੇ ਨਾਲ ਦੀ ਨਾਲ ਹੀ ਜਿਹੜਾ ਗੁਰੂ ਕਾ ਲੰਗਰ ਜਿਹੜਾ ਉਹ ਅਤੁੱਟ ਵਰਤੇਗਾ।
ਸ਼ਿਵਾਨੀ ਸ਼ਰਮਾ।
ਮੈਂ ਸਾਰੇ ਸ਼ਹਿਰੀਆਂ ਨੂੰ ਸੱਦਾ ਦਿੰਦਾ, ਵੱਡੀ ਗਿਣਤੀ ਵਿੱਚ ਤੁਸੀਂ ਇਸ ਜਾਗਰਣ ਦੀ ਆ ਕੇ ਸ਼ੋਭਾ ਵਧਾਈਏ, ਆਪਣਾ ਜਿਹੜਾ ਜਨਮ ਸਫਲਾ ਕਰੀਏ। ਤੇ ਮੈਂ ਅਰਦਾਸ ਵੀ ਕਰਦਾ ਕਿ ਸਾਨੂੰ ਕਮੇਟੀ ਨੂੰ ਖਾਟੂ ਸ਼ਾਮ ਜੀ ਮਹਾਰਾਜ ਤਾਕਤ ਤੇ ਸ਼ਕਤੀ ਦੇਣ ਵੀ ਅਸੀਂ ਜਿਹੜਾ ਇਹ ਕਾਰਜ ਜੋ ਉਹਨਾਂ ਦੇ ਹੁਕਮਾਂ ਦੇ ਤਹਿਤ ਆਰੰਭ ਕੀਤਾ ਉਹਨੂੰ ਜਿਹੜੀ ਹੈ ਬੂਰ ਪਵੇ, ਇਹ ਕੰਮ ਬੜੀ ਸ਼ਾਂਤੀ ਦੇ ਨਾਲ ਸੰਪੰਨ ਹੋਵੇ।
ਐਮਐਲਏ ਸਾਹਿਬ, ਕਿਹੜੀ ਜਗ੍ਹਾ ਹੋ ਰਿਹਾ ਉਹ ਜਗ੍ਹਾ ਦੱਸ।
ਇਹ ਗਲਾਡਾ ਗਰਾਊਂਡ ਦੁੱਗਰੀ, ਸੁਖਮਨੀ ਸਾਹਿਬ ਗੁਰਦੁਆਰਾ ਜਿਹੜੇ ਦੇ ਗੇਟ ਦੇ ਅੱਗੇ। ਬੇਨਤੀ ਕਰੂੰਗਾ ਵੀ ਵੱਡੀ ਗਿਣਤੀ ਤੁਸੀਂ ਪਹੁੰਚ ਕੇ ਇਸ ਜਿਹੜਾ ਯੱਗ ਹੋ ਰਿਹਾ, ਬਹੁਤ ਵੱਡਾ ਖਾਟੂ ਸ਼ਾਮ ਜੀ ਦਾ ਜਾਗਰਣ ਹੋ ਰਿਹਾ, ਉਹਦੇ ਵਿੱਚ ਸ਼ਮੂਲੀਅਤ ਕਰਕੇ ਆਪਾਂ ਲਾਹਾ ਲਈਏ, ਆਪਣਾ ਜਨਮ ਸਫਲਾ ਕਰੀਏ, ਕਿਉਂਕਿ ਬਹੁਤ ਵੱਡੇ ਨਾਮੀ ਕਲਾਕਾਰ ਜਿਹਦੇ ਵਿੱਚ ਪਹੁੰਚ ਰਹੇ ਨੇ, ਜਿਹੜੇ ਆਪਣੀ ਬੋਲਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਖਾਟੂ ਸ਼ਾਮ ਜੀ ਦੇ ਨਾਲ ਜੁੜਨਗੇ।
ਲੱਗਦਾ ਕਮੇਟੀ ਦੇ ਵੱਲੋਂ ਚੰਗਾ ਉਪਰਾਲਾ ਕੀਤਾ।
ਬਹੁਤ ਵਧੀਆ ਉਪਰਾਲਾ ਹਰ ਸਾਲ ਇਹ ਕਰਦੇ ਨੇ ਤੇ ਪਿਛਲੇ ਸਾਲ ਵੀ ਬਹੁਤ ਵੱਡਾ ਇਕੱਠ ਸੰਗਤਾਂ ਦਾ ਹੋਇਆ ਸੀ, ਜਿਹਦੇ ਵਿੱਚ ਅਸੀਂ ਇਹ ਵਾਅਦਾ ਕਰਿਆ ਸੀ ਵੀ ਅਗਲੇ ਸਾਲ ਵੀ ਇੱਥੇ ਜਾਗਰਣ ਜਿਹੜਾ ਕਰਾਵਾਂਗੇ। ਤੇ ਖਾਟੂ ਸ਼ਾਮ ਜੀ ਮਹਾਰਾਜ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹ ਸੁਭਾਗ ਸਮਾਂ ਸਾਡੀ ਕਮੇਟੀ ਨੂੰ ਦਿੱਤਾ। ਸਾਰੇ ਨੌਜਵਾਨ, ਸਾਰੇ ਵਪਾਰੀ ਵਰਗ ਜਿੰਨੇ ਉਹਨਾਂ ਦੇ ਸਹਿਯੋਗ ਸਦਕਾ ਜਿਹੜਾ ਇਹ ਜਾਗਰਣ ਹੈ ਇਹ ਹੋਣ ਜਾ ਰਿਹਾ। ਉਹਦੇ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ ਫੇਰ ਸੱਦਾ ਦਿੰਦਾ, ਵੱਡੀ ਗਿਣਤੀ ਵਿੱਚ ਪਹੁੰਚ ਕੇ ਇਸ ਜਾਗਰਣ ਦੀ ਰੌਣਕ ਵਧਾਈਏ।
ਠੀਕ ਹੈ ਜੀ। ਨਾਮ ਹੈ ਤੁਹਾਡਾ?
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਸ਼ਾਮ। ਮੇਰਾ ਨਾਮ ਦੀਪਕ ਵਰਮਾ ਜੀ, ਮੈਂ ਦੁਗਰੀ 'ਚ ਰਹਿਣ ਵਾਲਾ। ਅਸੀਂ ਸ਼੍ਰੀ ਖਾਟੂ ਕੇ ਦੀਵਾਨੇ ਸੇਵਾ ਸਮਿਤੀ ਵੱਲੋਂ ਇਹ ਖਾਟੂ ਸ਼ਾਮ ਜੀ ਦਾ ਕੀਰਤਨ ਫੇਜ਼ 2 ਗਲਾਡਾ ਗਰਾਊਂਡ ਸੁਖਮਨੀ ਸਾਹਿਬ ਗੁਰਦੁਆਰੇ ਦੇ ਬਾਹਰ ਕਰਾ ਰਹੇ ਹਾਂ, ਜਿਸ ਵਿੱਚ ਸਾਡੇ ਮੁੱਖ ਮਹਿਮਾਨ ਦੇ ਤੌਰ 'ਤੇ ਕੁਲਵੰਤ ਸਿੰਘ ਸਿੱਧੂ ਜੀ ਐਮਐਲਏ ਜੋਤੀ ਪ੍ਰਚੰਡ ਕਰਨਗੇ ਅਤੇ ਉਹਨਾਂ ਦਾ ਸਾਨੂੰ ਪੂਰਾ ਸਹਿਯੋਗ ਹੈ। ਅਤੇ ਇੱਥੇ ਬਹੁਤ ਸਾਰਾ ਕੁਛ ਹੈ, ਜਿਵੇਂ ਕਿ ਛੱਪਨ ਭੋਗ, ਇੱਤਰ ਵਰਸ਼ਾ, ਸ਼ਾਮ ਰਸੋਈ, ਤੇ ਮਣੀ ਲਾਡਲਾ ਜੀ ਸਿੰਗਰ ਬਹੁਤ ਮਸ਼ਹੂਰ ਸਿੰਗਰ ਹੈ, ਦੁਨੀਆ ਦੇ ਵੱਡੇ ਸਿੰਗਰ ਹੈ ਇਹ। ਤੇ ਆਪਾਂ ਅਪੀਲ ਕਰਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਵੱਧ ਚੜ੍ਹ ਕੇ ਆਓ ਤੇ ਸ਼ਾਮ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਕਿੰਨੇ ਸਾਲ ਤੋਂ ਸਰ ਇਹ ਪ੍ਰੋਗਰਾਮ ਕਰਵਾ ਰਹੇ ਹੋ?
ਸਰ, ਇਹ ਸਾਡਾ ਤੀਜਾ ਇੱਥੇ ਕੀਰਤਨ ਹੈ ਜੀ। ਪਹਿਲੇ ਸਾਡੇ ਸਰਦਾਰ ਰੋਮੀ ਜੀ ਆਏ ਸੀ ਲਖਨਊ ਤੋਂ, ਦੂਜੀ ਵਾਰੀ ਕਨ੍ਹਈਆ ਮਿੱਤਲ ਜੀ ਆਏ ਸੀ, ਤੀਜੀ ਵਾਰੀ ਆ ਮਣੀ ਲਾਡਲਾ ਜੀ ਆ ਰਹੇ ਆ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਆਓ, ਸ਼ਾਮ ਬਾਬਾ ਦਾ ਆਸ਼ੀਰਵਾਦ ਲਓ ਅਤੇ ਆਨੰਦ ਮਾਣੋ ਜੀ। ਤੇ ਇੱਥੇ ਬਹੁਤ ਹੀ ਵਧੀਆ ਜਾਗਰਣ ਹੋਣ ਵਾਲਾ।
ਡੇਟ ਦੱਸ ਦਿਓ ਕਿਹੜੀ ਡੇਟ?
ਡੇਟ 8 ਫਰਵਰੀ, ਦਿਨ ਐਤਵਾਰ, ਸ਼ਾਮ 6 ਵਜੇ ਜੀ ਸਟਾਰਟ ਆ ਕੰਮ ਸਾਡਾ ਜੀ। ਤੇ ਅਸੀਂ ਹਰ ਮਹੀਨੇ ਖਾਟੂ ਸ਼ਾਮ ਤੇ ਸਾਲਾਸਰ ਬਾਲਾ ਜੀ ਮਹਾਰਾਜ ਦੁਰਗਾ ਮਾਤਾ ਮੰਦਿਰ ਫੇਸ 1 ਤੋਂ ਬੱਸ ਯਾਤਰਾ ਵੀ ਲੈ ਕੇ ਜਾਂਦੇ ਹਾਂ, ਜਿਸ ਵਿੱਚ ਅਸੀਂ 5 ਤੋਂ 7 ਯਾਤਰੀ ਉਹ ਲੈ ਕੇ ਜਾਂਦੇ ਹਾਂ ਜੋ ਕੋਈ ਪੈਸਾ ਨਹੀਂ ਦੇ ਸਕਦੇ, ਫ੍ਰੀ ਆਫ ਕੋਸਟ ਲੈ ਕੇ ਜਾਂਦੇ ਹਾਂ।
ਠੀਕ ਹੈ ਜੀ, thank you.
ਸ਼ੁਭ ਨਾਮ ਪਹਿਲਾਂ।
ਮੈਂ ਸਰ, ਮੇਰਾ ਨਾਮ ਰੋਹਿਤ ਹੈ ਜੀ। ਬੋਲੋ ਖਾਟੂ ਨਰੇਸ਼ ਕੀ ਜੈ। ਸ਼੍ਰੀ ਸ਼ਾਮ ਕੇ ਦੀਵਾਨੇ ਸੇਵਾ ਸਮਿਤੀ ਵੱਲੋਂ ਸ਼੍ਰੀ ਸ਼ਾਮ ਸੰਕੀਰਤਨ ਰਵੀਵਾਰ 8 ਫਰਵਰੀ 2026 ਨੂੰ ਕਰਵਾਇਆ ਜਾ ਰਿਹਾ ਹੈ। ਸਥਾਨ ਗਲਾਡਾ ਗਰਾਊਂਡ, ਨੇੜੇ ਸੁਖਮਨੀ ਸਾਹਿਬ ਗੁਰਦੁਆਰਾ, ਫੇਜ਼ 2 ਅਰਬਨ ਅਸਟੇਟ ਦੁੱਗਰੀ ਵਿਖੇ ਕਰਵਾਇਆ ਜਾ ਰਿਹਾ ਹੈ। ਮੇਰੇ ਤੋਂ ਪਹਿਲਾਂ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਨੇ ਦੱਸਿਆ, ਮੇਰੇ ਤੋਂ ਪਹਿਲਾਂ ਸਾਰਾ ਕੁਝ ਕੁਲਵੰਤ ਸਿੰਘ ਸਿੱਧੂ ਜੀ ਦੱਸ ਚੁੱਕੇ ਨੇ ਤੇ ਸਾਨੂੰ ਐਮਐਲਏ ਸਾਹਿਬ ਦਾ ਪੂਰਾ ਸਹਿਯੋਗ ਮਿਲਦਾ ਹਰ ਵਾਰੀ, ਹਰ ਤਰ੍ਹਾਂ ਦੀ, ਮਤਲਬ ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜਦੇ ਨੇ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਅੱਗੇ ਵੀ ਇੱਦਾਂ ਹੀ ਖੜਦੇ ਰਹਿਣਗੇ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ।